ਆਦਮੀ ਪਾਰਟੀ। ਕਿਉਂਕਿ ਮੁੱਖ ਮੰਤਰੀ ਸਾਹਿਬ ਨਾਲ ਮੈਨੂੰ ਕਈ ਕਹਿੰਦੇ ਮੈਨੂੰ ਮਿਲ ਕੇ ਜਾਇਓ, ਕਿ ਮੁੱਖ ਮੰਤਰੀ ਸਾਹਿਬ ਨਾਲ ਮੇਰਾ ਬੜਾ ਪਿਆਰ ਹੈ। ਅਸੀਂ ਇਕੱਠੇ ਪੀਪਲ ਪਾਰਟੀ ਦੀ ਚੋਣ ਵੀ ਇਕੱਠੇ ਲੜੀ। ਤੇ ਜਦੋਂ ਉਹਨਾਂ ਕੋਲ ਗਿਆ ਤੇ ਮੈਂ ਕਿਹਾ, ਜਦੋਂ ਲੋਕ ਇਹ ਕਹਿੰਦੇ ਵੀ ਤੁਹਾਨੂੰ ਚਾਹੁੰਦੇ ਆ ਵੀ ਸਾਡਾ ਮੁੱਖ ਮੰਤਰੀ ਬੜਾ ਵਧੀਆ, ਜਿਹੜਾ ਸਾਡਾ ਕੰਮ ਕਰ ਰਿਹਾ। ਤੇ ਮੇਰਾ ਵੀ ਹੋਇਆ, ਜਦੋਂ ਬੁਲਾਉਣ ਲੱਗੇ, ਮੈਂ ਇੱਕ ਦਿਨ, ਮੇਰਾ ਕਈ ਬੰਦੇ ਕਹਿੰਦੇ ਯਾਰ ਪਾਰਟੀ ਚੇਂਜ ਕਰਤੀ, ਦੂਜਾ ਕੀਤਾ। ਫਿਰ ਮੇਰੇ ਮਨ 'ਚ ਮੈਂ ਕਿਹਾ ਯਾਰ ਲੋਕੀ ਕਹਿਣਗੇ ਪਾਰਟੀ ਚੇਂਜ ਕਰਤੀ, ਦੂਜਾ ਹੋ ਗਿਆ। ਤੇ ਮੈਂ ਵੀ ਚਲੋ ਇੱਕ ਦਿਨ ਮੈਂ ਜਿਗਰਾ ਕਰਕੇ ਚਲੇ ਹੀ ਗਿਆ ਉਹਦੇ ਕੋਲ। ਜਿਗਰਾ ਕਰਕੇ ਚਲਾ ਗਿਆ ਤੇ ਚਲੋ ਉਹ ਮੈਨੂੰ ਕਹਿੰਦੇ, ਯਾਰ ਜੀ.ਪੀ. ਸਾਡੀ ਪਾਰਟੀ 'ਚ ਆ ਤੂੰ। ਮੈਂ ਟਿਕਟ ਬਾਰੇ ਕੋਈ ਗੱਲਬਾਤ ਨਹੀਂ ਵੀ ਮੈਂ ਕਹਿ ਦਾਂ ਵੀ ਮੈਨੂੰ ਡਿਮਾਂਡ ਕੀਤੀ, ਨਹੀਂ, ਕਦੇ ਵੀ ਕਿਸੇ ਨੂੰ ਨਹੀਂ ਕਿਹਾ। ਮੈਂ ਕਿਹਾ ਚਲੋ ਯਾਰ ਐਤਕੀ ਆਪਣੇ ਮੁੱਖ ਮੰਤਰੀ ਸਾਹਿਬ ਦਾ ਸਾਥ ਦੇਣਾ, ਭਗਵੰਤ ਮਾਨ ਜੀ ਦਾ ਸਾਥ ਦੇਣਾ, ਵੀ ਆਪਾਂ ਚਾਹੇ ਆਪਣਾ ਵਲੰਟੀਅਰ ਬਣ ਕੇ ਸੇਵਾ ਕਰੀਏ, ਚਾਹੇ ਕੋਈ ਲੀਡਰ ਬਣ ਕੇ ਸੇਵਾ ਕਰੀਏ, ਪਰ ਆਪਾਂ ਆਮ ਆਦਮੀ ਪਾਰਟੀ ਸੇਵਾ ਕਰਨੀ। ਤੇ ਬਾਕੀ ਇੱਕ ਵਧੀਆ ਲੱਗਿਆ ਜਦੋਂ ਮੈਂ ਗਿਆ ਤੇ ਮੈਨੂੰ ਉਹ ਕਹਿੰਦੇ ਜੁਆਇਨ, ਮੈਂ ਚਲੋ ਮੈਂ ਜੁਆਇਨ ਕਰ ਲਿਆ। ਤੇ 7 ਨੂੰ ਗਿਆ ਉਹਨਾਂ ਕੋਲ, 9 ਨੂੰ ਮੈਂ ਜੁਆਇਨ ਕੀਤਾ ਤੇ ਮੈਨੂੰ 15 ਨੂੰ ਆਪਣਾ ਸ੍ਰੀ ਫਤਿਹਗੜ੍ਹ ਸਾਹਿਬ ਟਿਕਟ ਮਿਲ ਗਈ। ਤੇ ਉਦੋਂ ਦਾ ਹੀ ਥੋੜ੍ਹਾ ਲੋਕਾਂ 'ਚ ਜਾ ਰਿਹਾ ਤਾਂ ਕਿ ਆਪਣੀ ਪਾਰਟੀ ਦੀ ਗੱਲ ਕਰ ਰਹੇ, ਮੁੰਡੀਆਂ ਸਾਹਿਬ ਸਾਰੇ ਮਿਹਨਤ ਕਰ ਰਹੇ ਆ ਵੀ ਸਾਡਾ ਜਿਹੜਾ ਕੈਂਡੀਡੇਟ ਜਿੱਤੇ, ਉਹ ਸਹੀ ਲੱਗਦਾ, ਕਿਉਂਕਿ ਆਪਾਂ ਜੇ ਇਮਾਨਦਾਰੀ ਨਾਲ ਕੰਮ ਕਰਾਂਗੇ, ਪ੍ਰਮਾਤਮਾ ਕਦੇ ਨਾ ਕਦੇ ਸੁਣਦਾ ਹੈਗਾ। ਕਿਉਂਕਿ ਆਪਾਂ ਹਮੇਸ਼ਾ ਹੀ ਰੱਖਿਆ, ਮੈਂ ਯਾਰ ਕਿਸੇ ਦੇ ਕੰਮ ਆਵਾਂ, ਜੇ ਕੋਈ ਮੇਰੇ ਕੋਲ ਆਵੇ, ਚੱਲ ਕੇ ਆਵਾਂ, ਮੈਂ ਕੰਮ ਕਰਾਂ। ਕਿਉਂਕਿ ਸਹੀ ਮਾਇਨੇ ਜਿਹੜੇ ਲੀਡਰ ਨੇ, ਉਹਨਾਂ ਨੂੰ ਜਦੋਂ ਚੁਣੇ ਜਾਂਦੇ ਆ, ਜਦੋਂ ਆਪਾਂ ਨੂੰ 5 ਸਾਲ ਦਾ ਟਾਈਮ ਮਿਲਦਾ, ਸਰਕਾਰ ਬਣਦੀ ਹੈ, ਸਾਡੀਆਂ ਭੈਣਾਂ ਬੈਠੀਆਂ ਨੇ, ਸਾਡਾ ਵੀ ਹੁਣ ਚਾਹੇ ਨਰੇਗਾ ਵਾਲੀਆਂ ਭੈਣਾਂ ਬੈਠੀਆਂ ਨੇ ਸਾਰੇ, ਦੂਜੀਆਂ ਭੈਣਾਂ ਵੀ ਮੇਰੀਆਂ ਬੈਠੀਆਂ ਜੋ ਸੋਨੀ ਦੀ ਫੈਮਿਲੀ 'ਚ ਬੈਠੀਆਂ ਨੇ। ਤੇ ਗੱਲ ਸਹੀ ਦੱਸਾਂ, ਸਾਡੀਆਂ ਭੈਣਾਂ, ਲੋਕੀ ਕਈ ਵਾਰੀ ਕਿੰਤੂ ਪਰੰਤੂ ਕਰਦੇ ਆ ਵੀ ਕੋਈ ਤੇ ਨਰੇਗਾ ਵਾਲੀ ਭੈਣਾਂ ਬਹਿੰਦੀਆਂ ਨੇ ਦੂਜਾ, ਪਰ ਮੈਂ ਸਹੀ ਦੱਸਾਂ, ਇਹ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਆਪ ਦੇ ਪਿੰਡ ਨੂੰ ਕਲੀਨ ਕਰਨਾ, ਕਦੇ ਪਾਰਕਾਂ 'ਚ ਕੰਮ ਕਰਦੇ, ਕਦੇ ਗਲੀ 'ਚ ਕੰਮ ਕਰਦੇ ਆ। ਬਾਕੀ ਮੈਂ ਬਹੁਤ ਧੰਨਵਾਦ ਕਰਦਾ ਆਪਣੀ ਭੈਣਾਂ ਦਾ, ਜਿਹੜਾ ਪਿੰਡ ਨੂੰ ਸੁੰਦਰ ਬਣਾਉਂਦੇ। ਸੁੰਦਰ ਬਣਾਉਣ 'ਚ ਸਾਡੀਆਂ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਮੈਂ ਤੁਹਾਨੂੰ ਇਹੀ ਗੱਲ ਕਰਦਾ, ਜਦੋਂ ਮੈਂ ਲੋਕ ਸਭਾ ਜਾਵਾਂਗਾ ਤੇ ਮੈਂ ਤੁਹਾਡੀ ਗੱਲ ਜ਼ਰੂਰ ਕਰਾਂਗਾ, ਕਿਉਂਕਿ 322 ਰੁਪਏ ਮਿਲਦੇ ਆ। ਤੇ ਮੈਂ ਇਹੀ ਲੋਕ ਸਭਾ ਜਦੋਂ ਪਹਿਲੀ ਵਾਰੀ ਬੋਲੂੰਗਾ ਵੀ ਸਾਡੀ ਭੈਣਾਂ ਦਾ 400 ਕੀਤਾ ਜਾਵੇ, ਜਿਹੜਾ 100 ਦਿਨ ਹੈ ਉਹ 150 ਦਿਨ ਕੀਤਾ ਜਾਵੇ। ਜਿੰਨੇ ਕੱਚੇ ਮਕਾਨਾਂ ਦੇ ਪੈਸੇ ਹੈ, ਤੁਹਾਨੂੰ ਸਾਰੇ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਚਾਹੇ ਆਪਾਂ ਨਰੇਗਾ 'ਚ ਕੰਮ ਕਰਦੇ ਹਾਂ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਹੈ ਗੱਲਬਾਤ ਦਾ। ਕਿਉਂਕਿ ਅੱਜ ਆਪਾਂ 10 ਸਾਲ ਤੋਂ ਜਿਹੜੇ ਮੋਦੀ ਜੀ ਪ੍ਰਾਈਮ ਮਿਨਿਸਟਰ ਬਣੇ ਆ ਰਹੇ ਆ, ਤੇ ਹਮੇਸ਼ਾ ਹੀ ਪੰਜਾਬ ਨੂੰ ਤੰਗ ਕੀਤਾ, ਚਾਹੇ ਤਿੰਨ ਕਾਨੂੰਨ ਬਣਾਏ, ਚਾਹੇ ਐਮਐਸਪੀ ਖਤਮ ਕਰਨ ਦੀ ਗੱਲ ਕੀਤੀ, ਹਮੇਸ਼ਾ ਹੀ ਤੰਗ ਪਰੇਸ਼ਾਨ ਕੀਤਾ। ਜੋ ਸਾਡੇ ਬਣਦੇ ਸੀ ਹੱਕ, ਉਹ ਸਾਨੂੰ ਦਿੱਤੇ ਨਹੀਂ ਗਏ, ਕਿਉਂਕਿ ਪੰਜਾਬ ਨਾਲ ਉਹ ਈਰਖਾ ਰੱਖਦੇ ਰਹੇ ਆ। ਚਾਹੇ ਦੂਜੇ ਪ੍ਰਾਈਮ ਮਿਨਿਸਟਰ ਰਹੇ ਨੇ ਤੇ ਉਹਨਾਂ ਨੇ ਹਮੇਸ਼ਾ ਹੀ ਚਾਹੇ ਪੰਜਾਬ ਨੂੰ ਵੱਖਰਾ ਪੈਕੇਜ ਦਿੱਤਾ ਵੀ ਪੰਜਾਬ ਦੇ ਲੋਕ ਯਾਰ ਅੰਨਦਾਤਾ ਨੇ, ਉਹ ਦੂਜੀਆਂ ਸਟੇਟਾਂ ਨੂੰ ਵੀ ਆਪਣਾ ਫੂਡ ਭੇਜਦੇ ਆ, ਖਾਣਾ ਭੇਜਦੇ ਆ, ਤੇ ਕਿਉਂ ਇਹਨਾਂ ਨੂੰ ਇਹ ਚੀਜ਼ਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਸਾਰੇ ਪੰਜਾਬ ਵਾਸੀਆਂ ਨੂੰ। ਪਰ ਮੋਦੀ ਜੀ ਨੇ ਕਦੇ ਵੀ ਆਪਣੇ ਪੰਜਾਬ ਦਾ ਬੈਨੀਫਿਟ ਨਹੀਂ ਦਿੱਤਾ, ਸਗੋਂ ਜਿਹੜੇ ਸਾਡੇ ਆਰਡੀਐਫ ਦੇ ਪੈਸੇ ਨੇ ਉਹ ਵੀ ਸਾਡੇ ਰੋਕੇ ਗਏ। ਮੈਂ ਤੁਹਾਤੋਂ 1 ਤਰੀਕ ਨੂੰ ਜੇ ਤੁਸੀਂ ਮੈਨੂੰ ਵੋਟ ਪਾ ਕੇ ਜਿਤਾਉਂਦੇ ਹੋ ਤਾਂ ਜਿਹੜੇ ਬਣਦੇ ਪੈਸੇ ਸਾਡੇ ਬਕਾਇਆ, ਉਹ ਅਸੀਂ 13 ਦੇ 13 ਮੈਂਬਰ ਪਾਰਲੀਮੈਂਟ ਅਸੀਂ ਜਿੱਤ ਕੇ ਜਾਵਾਂਗੇ। ਮੈਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜਿੱਤਾਂਗਾ ਤੁਹਾਡੇ ਸਹਿਯੋਗ ਨਾਲ, ਕਿਉਂ ਇਕੱਲਾ ਕੁਛ ਨਹੀਂ, ਇਕੱਲਾ ਕੁਛ ਨਹੀਂ, ਤੁਹਾਡੇ ਕਰਕੇ ਅਸੀਂ ਹੈ, ਤੁਹਾਡੇ ਕਰਕੇ ਸਾਡੇ ਮੁੰਡੀਆਂ ਸਾਹਿਬ ਹੈ, ਤੁਹਾਡੇ ਕਰਕੇ ਸੋਨੀ ਜੀ ਨੇ। ਤੇ ਇਹ ਸਹੀ ਗੱਲ ਹੈ, ਇੱਕ ਟੀਮ ਵਰਕ ਹੁੰਦਾ, ਕਿਉਂਕਿ ਅੱਜ ਸੋਨੀ ਜੀ ਕੰਮ ਕਰ ਰਹੇ ਆ, ਮੁੰਡੀਆਂ ਸਾਹਿਬ ਕਰਦੇ, ਮੈਂ ਕਰਾਂਗਾ। ਤੇ ਬਾਕੀ ਤੁਹਾਤੋਂ ਉਮੀਦ ਚਾਹੁੰਦਾ ਇੱਕ ਇੱਕ ਵੋਟ ਆਪਾਂ ਆਮ ਆਦਮੀ ਪਾਰਟੀ ਨੂੰ ਦਈਏ, ਝਾੜੂ ਨੂੰ ਦਈਏ, ਤਾਂ ਕਿ ਆਪਾਂ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਇੱਥੋਂ ਤਕੜਾ ਕਰੀਏ। ਅੱਜ ਮੈਂ ਤੁਹਾਨੂੰ ਹੋਰ ਵਧਾਈ ਦੇਵਾਂਗਾ, ਕਿਉਂਕਿ ਸਾਡੇ ਬਹੁਤ ਹੀ ਵਧੀਆ ਲੀਡਰ ਸੁਪਰੀਮੋ ਸਾਡੇ ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ ਹੀ ਹੈ, ਜਿਹੜਾ ਬੰਦਾ ਕਿਸੇ ਦੀ, ਜੇ ਮੋਦੀ ਗਲਤੀ ਕਰੂਗਾ, ਜੇ ਮੈਂ ਗਲਤੀ ਕਰਾਂਗਾ ਤਾਂ ਮੁੰਡੀਆਂ ਸਾਹਿਬ ਗਲਤੀ ਕਰਨਗੇ। ਤੇ 3 ਦਿਨ ਮੈਂ ਫਤਿਹਗੜ੍ਹ ਸਾਹਿਬ ਬੈਠਾਂਗਾ, ਇੱਕ ਦਿਨ ਬਣਾ ਕੇ ਆਪਾਂ ਪ੍ਰੋਗਰਾਮ, ਮੈਂ ਲੁਧਿਆਣੇ ਵੀ ਹਫ਼ਤੇ 'ਚ ਇੱਕ ਦਿਨ ਬੈਠਿਆ ਕਰਾਂਗਾ, ਚਾਹੇ ਮੁੰਡੀਆਂ ਸਾਹਿਬ ਦੇ ਦਫ਼ਤਰ ਬੈਠੀਏ, ਚਾਹੇ ਕੋਈ ਲੁਧਿਆਣੇ ਦੇ ਆਪਣਾ ਡੀਸੀ ਦਫ਼ਤਰ ਬੈਠੀਏ, ਆਪਾਂ ਤੁਹਾਨੂੰ ਜ਼ਰੂਰ ਮਿਲਿਆ ਕਰਾਂਗੇ। ਕਿਉਂਕਿ ਜਿਹੜੇ ਸਾਡੇ ਆਪਣੇ ਮੈਂਬਰ ਪਾਰਲੀਮੈਂਟ ਰਹੇ ਆ ਡਾਕਟਰ ਅਮਰ ਸਿੰਘ ਜੀ, ਇਹ 5 ਸਾਲ ਦੇ ਵਿੱਚ ਕਿਸੇ ਕੋਈ ਸਾਡੇ ਹਰਦੀਪ ਮੁੰਡੀਆਂ ਸਾਹਿਬ ਜੀ, ਮੁੰਡੀਆਂ ਸਾਹਿਬ, ਸਾਡੇ ਪਿੰਡ ਵਾਲੇ ਜਿੰਦਾਬਾਦ, ਸੋਨੀ ਬਾਈ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ, ਸਾਡੇ ਬੱਚੇ ਜਿੰਦਾਬਾਦ। ਤੇ ਬਾਕੀ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣਾ ਤੇ ਅੱਜ ਲੈ ਕੇ ਵੀ ਜਾ ਰਹੇ ਆ, ਉਹਨਾਂ ਨਾਲ ਲਈ ਆਪਾਂ ਸਾਰਿਆਂ ਨੇ, ਜਿੰਨੇ ਵੀ ਆਪਾਂ ਸਟੇਜ ਤੇ ਬੈਠੇ ਆ, ਸਾਰੇ ਨੇ ਹੱਥ ਖੜਾ ਕਰਕੇ ਆਪਾਂ ਨਾਅਰਾ ਲਾਉਣਾ, ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਭਗਵੰਤ ਸਿੰਘ ਮਾਨ, ਮੁੰਡੀਆਂ ਸਾਹਿਬ, ਸਾਡੀ ਸਟੇਜ ਤੇ ਲੀਡਰਸ਼ਿਪ ਬੈਠੀ ਹੈ, ਸਾਰੇ ਜਿੰਦਾਬਾਦ। ਬਹੁਤ ਧੰਨਵਾਦ।
ਅੱਛਾ, ਅੱਜ ਯਕੀਨ ਮੰਨਿਓ ਭੈਣ ਜੀ, ਜੇ ਮੁੰਡੀਆਂ ਸਾਹਿਬ ਖੜੇ ਆ ਤੇ ਤੁਸੀਂ ਖੜੇ ਹੋ ਤੇ ਬਾਕੀ ਇਹ ਦੋਨੋਂ ਕੰਮ ਹੋ ਰਿਹਾ, ਰੋਡ ਦੇ ਬਣਦੇ, ਸੜਕਾਂ ਦੇ ਬਣਦੇ ਆ। ਆਉਣ ਵਾਲਾ ਟਾਈਮ ਭੈਣ ਜੀ ਸਾਰੇ ਇਕੱਠੇ ਹੋ ਕੇ, ਸਾਰੇ ਸੋਨੀ ਜੀ ਨੂੰ ਵੀ ਨਾਲ ਲੈ ਕੇ ਜਾ ਕੇ ਅਸੀਂ ਭਗਵੰਤ ਮਾਨ ਜੀ ਨੂੰ ਕਹਾਂਗੇ ਬਾਬਾ ਜੀ।
ਮੈਂ ਭੈਣਾਂ ਨਾਲ, ਭਰਾਵਾਂ ਨਾਲ ਇੱਕ ਵਾਅਦਾ ਕਰਦਾ ਕਿ ਤੁਹਾਨੂੰ ਵਿਸ਼ਵਾਸ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ। ਉਹਨਾਂ ਨੇ ਜਿੰਨੀਆਂ ਗਰੰਟੀਆਂ ਕਹੀਆਂ ਸੀ, ਸਾਰੀਆਂ ਪੂਰੀਆਂ ਕਰਨੀਆਂ। 10 ਗਰੰਟੀਆਂ ਦਿੱਤੀਆਂ ਸੀ, ਅੱਠ ਪੂਰੀਆਂ ਹੋ ਗਈਆਂ, ਦੋ ਆਉਂਦੇ ਸਾਲ ਨੂੰ ਪਹਿਲੇ ਮਹੀਨੇ 'ਚ ਗਰੰਟੀ ਪੂਰੀ ਕਰਾਂਗੇ। ਤੇ 2027 ਦੇ ਵਿੱਚ ਤੁਹਾਡੇ ਨਾਲ ਵਾਅਦਾ ਕਿ ਜਿਹੜਾ ਅਸੀਂ ਵੋਟ ਮੰਗਣ ਆਵਾਂਗੇ, ਵੋਟ ਨਹੀਂ ਮੰਗਣ ਆਵਾਂਗੇ, ਅਸੀਂ ਤੁਹਾਨੂੰ ਇਹ ਕਹਿਣ ਆਵਾਂਗੇ, ਜੇ ਕਹੇ ਹੋਏ ਕੰਮ ਕੀਤੇ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ ਤੇ ਵੋਟਾਂ ਪਾਇਓ, ਨਹੀਂ ਤੇ ਨਾ ਪਾਇਓ। ਪਹਿਲੀ ਸਰਕਾਰ ਹੋਵੇਗੀ ਪੰਜਾਬ ਦੀ ਜਿਹੜੀ ਇਹ ਗੱਲ ਕਹੂਗੀ ਵੀ ਕੰਮ ਦੇ ਆਧਾਰ ਤੇ ਵੋਟਾਂ ਮੰਗੂਗੀ। ਦੂਜੀਆਂ ਵਾਂਗ ਨਹੀਂ ਵੀ ਇੱਕ ਮੌਕਾ ਹੋਰ ਦੇ ਦਿਓ, ਹੁਣ ਕਰਾਂਗੇ, ਇੱਕ ਮੌਕਾ ਹੋਰ ਦੇ ਦਿਓ। ਮੈਂ ਤੁਹਾਨੂੰ ਇੰਨੀ ਸੰਗਤ 'ਚ ਵਾਅਦਾ ਕਰਦਾ ਕਿ ਭੈਣਾਂ ਮਾਤਾਵਾਂ ਦਾ ਵਾਅਦਾ ਹੈ ਕਿ 1000 ਰੁਪਏ ਦੀ ਗਰੰਟੀ ਆਉਣ ਵਾਲੇ ਸਾਲ 'ਚ ਆਪ ਨੂੰ ਸਭ ਨੂੰ ਮਿਲੇਗੀ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਤੁਹਾਡੇ ਨਾਲ। ਇਹਨਾਂ ਦੂਜੀਆਂ ਪਾਰਟੀਆਂ ਕੋਲ ਕੁਛ ਨਹੀਂ ਰਿਹਾ ਕਹਿਣ ਨੂੰ, ਉਹ ਇਹੀ ਕਹੀ ਜਾਂਦੇ, ਬੀਬੀ ਉਹ ਤੁਹਾਡਾ 1000 ਰੁਪਈਆ ਕਿੱਥੇ ਆ 1000? ਮਾਨ ਸਾਹਿਬ ਕਹਿੰਦੇ ਜੇ ਹੁਣ ਵੋਟਾਂ ਤੋਂ ਪਹਿਲਾਂ ਕਰ ਦਿੰਦੇ ਤੇ ਇਹਨਾਂ ਨੇ ਕਹਿ ਦੇਣਾ ਸੀ ਕਿ ਇਹ ਵੋਟਾਂ ਲੈਣ ਦੇ ਮਾਰੇ ਕੀਤੇ, ਕਿਉਂਕਿ 2-4 ਮਹੀਨਿਆਂ ਵਾਸਤੇ ਨਹੀਂ ਕਰਨਾ, ਸਦਾ ਵਾਸਤੇ ਕਰਨਾ, ਪੂਰੀ ਜ਼ਿੰਦਗੀ ਵਾਸਤੇ ਕਰਨਾ। ਆਹ ਇਲੈਕਸ਼ਨਾਂ ਤੋਂ ਬਾਅਦ ਆਉਂਦੇ ਸਾਲ ਨੂੰ ਤੁਹਾਨੂੰ 1000 ਰੁਪਏ ਦੀ ਗਰੰਟੀ ਦੁਬਾਰਾ ਫਿਰ ਅਸੀਂ ਕਹਿ ਕੇ ਜਾ ਰਹੇ ਹਾਂ ਕਿ ਜ਼ਰੂਰ ਮਿਲੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।